ਦੇਖੋ, ਮੈਂ ਜਿਹੜੀ ਚਿੱਠੀ ਲਿਖੀ ਹੈ, ਇਸ ਲਈ ਲਿਖੀ ਹੈ ਕਿ ਬੜੇ ਦਿਨ ਤੋਂ, ਦੋ ਤਿੰਨ ਦਿਨ ਤੋਂ ਜਿਹੜੀ ਪਹਿਲਾਂ ਇੱਕ ਉਭਾਰ ਆਇਆ ਸੀ ਡਾਕਟਰ ਮਨਮੋਹਨ ਸਿੰਘ ਹੱਕ 'ਚ ਮੀਡੀਆ, ਉਹ ਯਕਲਖਤ ਉਤਰ ਕੇ ਇੱਕ ਗੱਲ ਤੇ ਆ ਗਿਆ ਕਿ ਉਹਨਾਂ ਦਾ ਸੰਸਕਾਰ ਜਿਹੜਾ ਹੈ ਉਹ ਰਾਜਘਾਟ ਤੇ ਨਹੀਂ ਹੋਇਆ, ਉੱਥੇ ਯਾਦਗਾਰ ਬਣਾਈ ਜਾਵੇ। ਕਾਂਗਰਸ ਨੇ ਵੀ ਬਿਆਨ ਦੇ ਦਿੱਤਾ, ਮੈਮੋਰੀਅਲ, ਵਰਡ ਮੈਮੋਰੀਅਲ। ਮੈਂ ਇਹ ਸਮਝਿਆ ਇੰਗਲਿਸ਼ ਵਿੱਚ ਵਰਡ ਹੈ, ਇਹ ਮੈਮੋਰੀਅਲ ਜਿਹੜਾ ਵਰਡ ਹੈ ਨਾ, ਇਹ ਇੰਪ੍ਰਾਪਰ ਹੈ। ਇਹ ਇਹ ਕਦੇ ਵੀ ਅੱਜ ਤੱਕ ਜਿੰਨੇ ਰਾਜਘਾਟ ਜਗ੍ਹਾ ਬਣੀਆਂ ਉੱਥੇ ਸਿਰਫ ਥੜੇ ਬਣੇ, ਉਹਨਾਂ ਨੂੰ ਜੋ ਮਰਜ਼ੀ ਲਫ਼ਜ਼ ਕਹਿ ਲਓ, ਉਹਦੇ ਉੱਪਰ ਕੋਈ ਸਟਰਕਚਰ ਨਹੀਂ ਹੈ, ਨਾ ਨਹਿਰੂ ਜੀ ਦਾ, ਨਾ ਇੰਦਰਾ ਗਾਂਧੀ ਦਾ, ਕਿਸੇ ਦਾ ਸਟਰਕਚਰ ਨਹੀਂ ਹੈ, ਸਿਰਫ ਇੱਕ ਥੜੇ ਬਣੇ। ਇਵੇਂ ਮਹਾਤਮਾ ਗਾਂਧੀ ਦਾ ਥੜਾ ਹੀ ਬਣਿਆ। ਸੋ ਗਿਆਨੀ ਜੀ ਦੀ ਉੱਥੇ ਥੜਾ ਹੈ, ਗੁਜਰਾਤ ਦਾ ਥੜਾ ਹੈ, ਇੱਕ ਫੁੱਟ ਉੱਚਾ, ਵੀਹ ਬਾਈ ਵੀਹ ਫੁੱਟ ਦਾ। ਉਹਨੂੰ ਜੋ ਮਰਜ਼ੀ ਨਾਂ ਰੱਖ ਲਓ, ਕਿਸੇ ਨੇ ਕੁਝ ਸ਼ਕਤੀ ਸਥਲ ਰੱਖ ਲਿਆ, ਕਿਸੇ ਨੇ ਜਵਾਨ ਸਥਲ ਰੱਖ ਲਿਆ, ਸੋ ਉਹ ਯਾਦਗਾਰਾਂ ਨਹੀਂ ਕਹੀ ਜਾ ਸਕਦੀਆਂ। ਹਾਂ, ਉਹ ਕ੍ਰੀਮੇਸ਼ਨ ਜਗ੍ਹਾ। ਸੋ ਮੈਂ ਇਹ ਕਿਹਾ ਵੀ ਜੇ ਸਾਨੂੰ ਡਾਕਟਰ ਮਨਮੋਹਨ ਸਿੰਘ ਦੀ ਇਸ ਵੇਲੇ ਜੋ ਉਸਤਤ ਹੈ ਉਹਦਾ ਬੈਨੀਫਿਟ ਲਈਏ, ਅਸੀਂ ਦਿੱਲੀ ਵਿੱਚ ਇੱਕ ਇੰਟਰਨੈਸ਼ਨਲ ਐਜੂਕੇਸ਼ਨ ਇੰਸਟੀਚਿਊਸ਼ਨ ਗੌਰਮੈਂਟ ਨੂੰ ਕਹੀਏ ਬਣਾਓ, ਉਹ ਮਨਮੋਹਨ ਸਿੰਘ ਦੇ ਨਾਂ ਤੇ ਹੋਵੇ, ਉੱਥੇ ਵਰਲਡ ਸਟੂਡੈਂਟ ਆਉਣ, ਉਹ ਹਮੇਸ਼ਾ ਇਕਨਾਮਿਕਸ ਪੜ੍ਹਨ, ਐਡਮਿਨਿਸਟ੍ਰੇਸ਼ਨ ਪੜ੍ਹਨ ਕਿ ਡਾਕਟਰ ਮਨਮੋਹਨ ਸਿੰਘ ਕੀ ਕਰ ਗਿਆ, ਇਸ ਤੇ ਪੇਪਰ ਲਿਖਣ ਔਰ ਡਿਗਰੀਆਂ ਲੈਣ, ਉਹ ਰਹੇਗਾ ਸਾਰੀ ਉਮਰ ਤੱਕ। ਤਾਂ ਸਾਨੂੰ ਮੈਂ ਉਹਦੀ ਵਾਈਫ ਨੂੰ ਇਹ ਚਿੱਠੀ ਲਿਖੀ, ਬੀਬੀ ਜੀ ਨੂੰ, ਕਿ ਆਪਾਂ ਸਾਰੇ ਇਸ ਗੱਲ ਨੂੰ ਟੋਰੋ ਹੁਣ, ਬਜਾਏ ਇਸ ਚੋਂ ਨਿਕਲੋ ਬਾਹਰ ਕਿ ਰੋਜ਼ ਇਹ ਹੋ ਰਿਹਾ। ਇਹ ਹੁਣ ਸਰਕਾਰ ਜਵਾਬ ਦੇਵੇ ਕਿਉਂ ਨਹੀਂ ਕੀਤਾ। ਇਹ ਤੇ ਅਸੀਂ ਵੀ ਚਾਹੁੰਦੇ ਸਾਂ ਉੱਥੇ ਹੋਵੇ, ਲੇਕਿਨ ਇਹ ਉਹ ਦੇਵੇ। ਆਪਾਂ ਇਸ ਗੱਲ ਨੂੰ ਕਿਉਂ ਜਾਈਏ? ਅਸੀਂ ਇਸ ਪਾਸੇ ਜਾਈਏ ਕਿ ਵੱਡੀ ਚੀਜ਼ ਕੋਈ ਬਣੇ ਜਿਹਦਾ ਬੈਨੀਫਿਟ ਮੁਲਕ ਨੂੰ ਵੀ ਹੋਵੇ, ਬਾਹਰਲਿਆਂ ਨੂੰ ਹੋਵੇ, ਫੈਮਿਲੀ ਵੀ ਖੁਸ਼ ਹੋਵੇ, ਅਸੀਂ ਲੋਕ ਜਿਹੜੇ ਉਹਦੇ ਹਾਂ ਉਹ ਵੀ ਹੋ। ਦੂਜਾ ਮੇਰੀ ਬੇਨਤੀ ਇਹ ਹੈ ਤੁਹਾਨੂੰ ਵੀ ਕਿ ਇੱਕ ਅੰਮ੍ਰਿਤਸਰ 'ਚ, ਕਿਉਂਕਿ ਉਹ ਆਏ ਸੀ ਪਾਕਿਸਤਾਨ ਉਜੜ ਕੇ, ਉੱਥੇ ਵੀ ਇੱਕ ਉਹਨਾਂ ਦੇ ਨਾਂ ਦੀ ਕੋਈ ਚੀਜ਼ ਸੋਚਣ ਸਾਰੇ ਸ਼ਹਿਰੀ ਇਕੱਠੇ ਹੋ ਕੇ, ਸ਼੍ਰੋਮਣੀ ਕਮੇਟੀ, ਚੀਫ ਖਾਲਸਾ ਦੀਵਾਨ ਜੁਆਇੰਟਲੀ, ਕਿ ਉੱਥੇ ਡਾਕਟਰ ਸਾਹਿਬ ਦੇ ਨਾਂ ਦੀ ਕੀ ਚੀਜ਼ ਬਣਾਈ ਜਾਵੇ। ਦੇਖੋ, ਮੈਂ ਜਿਹੜੀ ਚਿੱਠੀ ਲਿਖੀ ਹੈ, ਇਸ ਲਈ ਲਿਖੀ ਹੈ ਕਿ ਬੜੇ ਦਿਨ ਤੋਂ, ਦੋ ਤਿੰਨ ਦਿਨ ਤੋਂ ਜਿਹੜੀ ਪਹਿਲਾਂ ਇੱਕ ਉਭਾਰ ਆਇਆ ਸੀ ਡਾਕਟਰ ਮਨਮੋਹਨ ਸਿੰਘ ਹੱਕ 'ਚ ਮੀਡੀਆ, ਉਹ ਯਕਲਖਤ ਉਤਰ ਕੇ ਇੱਕ ਗੱਲ ਤੇ ਆ ਗਿਆ ਕਿ ਉਹਨਾਂ ਦਾ ਸੰਸਕਾਰ ਜਿਹੜਾ ਹੈ ਉਹ ਰਾਜਘਾਟ ਤੇ ਨਹੀਂ ਹੋਇਆ, ਉੱਥੇ ਯਾਦਗਾਰ ਬਣਾਈ ਜਾਵੇ। ਕਾਂਗਰਸ ਨੇ ਵੀ ਬਿਆਨ ਦੇ ਦਿੱਤਾ, ਮੈਮੋਰੀਅਲ, ਵਰਡ ਮੈਮੋਰੀਅਲ। ਮੈਂ ਇਹ ਸਮਝਿਆ ਇੰਗਲਿਸ਼ ਵਿੱਚ ਵਰਡ ਹੈ, ਇਹ ਮੈਮੋਰੀਅਲ ਜਿਹੜਾ ਵਰਡ ਹੈ ਨਾ, ਇਹ ਇੰਪ੍ਰਾਪਰ ਹੈ। ਇਹ ਇਹ ਕਦੇ ਵੀ ਅੱਜ ਤੱਕ ਜਿੰਨੇ ਰਾਜਘਾਟ ਜਗ੍ਹਾ ਬਣੀਆਂ ਉੱਥੇ ਸਿਰਫ ਥੜੇ ਬਣੇ, ਉਹਨਾਂ ਨੂੰ ਜੋ ਮਰਜ਼ੀ ਲਫ਼ਜ਼ ਕਹਿ ਲਓ, ਉਹਦੇ ਉੱਪਰ ਕੋਈ ਸਟਰਕਚਰ ਨਹੀਂ ਹੈ, ਨਾ ਨਹਿਰੂ ਜੀ ਦਾ, ਨਾ ਇੰਦਰਾ ਗਾਂਧੀ ਦਾ, ਕਿਸੇ ਦਾ ਸਟਰਕਚਰ ਨਹੀਂ ਹੈ, ਸਿਰਫ ਇੱਕ ਥੜੇ ਬਣੇ। ਇਵੇਂ ਮਹਾਤਮਾ ਗਾਂਧੀ ਦਾ ਥੜਾ ਹੀ ਬਣਿਆ। ਸੋ ਗਿਆਨੀ ਜੀ ਦੀ ਉੱਥੇ ਥੜਾ ਹੈ, ਗੁਜਰਾਤ ਦਾ ਥੜਾ ਹੈ, ਇੱਕ ਫੁੱਟ ਉੱਚਾ, ਵੀਹ ਬਾਈ ਵੀਹ ਫੁੱਟ ਦਾ। ਉਹਨੂੰ ਜੋ ਮਰਜ਼ੀ ਨਾਂ ਰੱਖ ਲਓ, ਕਿਸੇ ਨੇ ਕੁਝ ਸ਼ਕਤੀ ਸਥਲ ਰੱਖ ਲਿਆ, ਕਿਸੇ ਨੇ ਜਵਾਨ ਸਥਲ ਰੱਖ ਲਿਆ, ਸੋ ਉਹ ਯਾਦਗਾਰਾਂ ਨਹੀਂ ਕਹੀ ਜਾ ਸਕਦੀਆਂ। ਹਾਂ, ਉਹ ਕ੍ਰੀਮੇਸ਼ਨ ਜਗ੍ਹਾ ਹੈ। ਸੋ ਮੈਂ ਇਹ ਕਿਹਾ ਵੀ ਜੇ ਸਾਨੂੰ ਡਾਕਟਰ ਮਨਮੋਹਨ ਸਿੰਘ ਦੀ ਇਸ ਵੇਲੇ ਜੋ ਉਸਤਤ ਹੈ ਉਹਦਾ ਬੈਨੀਫਿਟ ਲਈਏ, ਅਸੀਂ ਦਿੱਲੀ ਵਿੱਚ ਇੱਕ ਇੰਟਰਨੈਸ਼ਨਲ ਐਜੂਕੇਸ਼ਨ ਇੰਸਟੀਚਿਊਸ਼ਨ ਗਵਰਨਮੈਂਟ ਨੂੰ ਕਹੀਏ ਬਣਾਓ, ਉਹ ਮਨਮੋਹਨ ਸਿੰਘ ਦੇ ਨਾਂ ਤੇ ਹੋਵੇ, ਉੱਥੇ ਵਰਲਡ ਸਟੂਡੈਂਟ ਆਉਣ, ਉਹ ਹਮੇਸ਼ਾ ਇਕਨੋਮਿਕਸ ਪੜ੍ਹਨ, ਐਡਮਿਨਿਸਟ੍ਰੇਸ਼ਨ ਪੜ੍ਹਨ ਕਿ ਡਾਕਟਰ ਮਨਮੋਹਨ ਸਿੰਘ ਕੀ ਕਰ ਗਿਆ, ਇਸ ਤੇ ਪੇਪਰ ਲਿਖਣ ਔਰ ਡਿਗਰੀਆਂ ਲੈਣ, ਉਹ ਰਹੇਗਾ ਸਾਰੀ ਉਮਰ ਤੱਕ। ਤਾਂ ਸਾਨੂੰ ਮੈਂ ਉਹਦੀ ਵਾਈਫ ਨੂੰ ਇਹ ਚਿੱਠੀ ਲਿਖੀ, ਬੀਬੀ ਜੀ ਨੂੰ, ਕਿ ਆਪਾਂ ਸਾਰੇ ਇਸ ਗੱਲ ਨੂੰ ਟੋਰੋ ਹੁਣ, ਬਜਾਏ ਇਸ ਚੋਂ ਨਿਕਲੋ ਬਾਹਰ ਕਿ ਰੋਜ਼ ਇਹ ਹੋ ਰਿਹਾ। ਇਹ ਹੁਣ ਸਰਕਾਰ ਜਵਾਬ ਦੇਵੇ ਕਿਉਂ ਨਹੀਂ ਕੀਤਾ। ਇਹ ਤੇ ਅਸੀਂ ਵੀ ਚਾਹੁੰਦੇ ਸਾਂ ਉੱਥੇ ਹੋਵੇ, ਲੇਕਿਨ ਇਹ ਉਹ ਦੇਵੇ। ਆਪਾਂ ਇਸ ਗੱਲ ਨੂੰ ਕਿਉਂ ਜਾਈਏ? ਅਸੀਂ ਇਸ ਪਾਸੇ ਜਾਈਏ ਕਿ ਵੱਡੀ ਚੀਜ਼ ਕੋਈ ਬਣੇ ਜਿਹਦਾ ਬੈਨੀਫਿਟ ਮੁਲਕ ਨੂੰ ਵੀ ਹੋਵੇ, ਬਾਹਰਲਿਆਂ ਨੂੰ ਹੋਵੇ, ਫੈਮਿਲੀ ਵੀ ਖੁਸ਼ ਹੋਵੇ, ਅਸੀਂ ਲੋਕ ਜਿਹੜੇ ਉਹਦੇ ਹਾਂ ਉਹ ਵੀ ਹੋ। ਦੂਜਾ ਮੇਰੀ ਬੇਨਤੀ ਇਹ ਹੈ ਤੁਹਾਨੂੰ ਵੀ ਕਿ ਇੱਕ ਅੰਮ੍ਰਿਤਸਰ 'ਚ, ਕਿਉਂਕਿ ਉਹ ਆਏ ਸੀ ਪਾਕਿਸਤਾਨ ਉੱਜੜ ਕੇ, ਉੱਥੇ ਵੀ ਇੱਕ ਉਹਨਾਂ ਦੇ ਨਾਂ ਦੀ ਕੋਈ ਚੀਜ਼ ਸੋਚਣ ਸਾਰੇ ਸ਼ਹਿਰੀ ਇਕੱਠੇ ਹੋ ਕੇ, ਸ਼੍ਰੋਮਣੀ ਕਮੇਟੀ, ਚੀਫ ਖਾਲਸਾ ਦੀਵਾਨ ਜੁਆਇੰਟਲੀ, ਕਿ ਉੱਥੇ ਡਾਕਟਰ ਸਾਹਿਬ ਦੇ ਨਾਂ ਦੀ ਕੀ ਚੀਜ਼ ਬਣਾਈ ਜਾਵੇ।